ਸ਼ਾਮ ਦਾ ਸਮਾਂ ਹੁੰਦਾ ਹੈ। ਇੱਕ ਤਕਰੀਬਨ 30 ਸਾਲਾਂ ਦੀ ਔਰਤ ਪਾਰਕ ਦੇ ਕੋਲ ਖੜ੍ਹ ਕੇ ਕਿਸੇ ਔਰਤ ਦਾ ਇੰਤਜ਼ਾਰ ਕਰ ਰਹੀ ਸੀ, ਜਿਸ ਦੀ ਉਮਰ ਲਗਭਗ 42 ਸਾਲ ਸੀ। ਆਖਰ ਉਹ ਔਰਤ ਆ ਜਾਂਦੀ ਹੈ ਤੇ ਇਹ 30 ਸਾਲਾ ਔਰਤ ਉਸ ਦੇ ਕੋਲ ਜਾਂਦੀ ਹੈ, ਉਸ ਨਾਲ ਗੱਲਾਂ ਕਰਦੀ ਹੈ। ਗੱਲਾਂ ਕਰਦੇ ਕਰਦੇ ਇਹ ਔਰਤ ਗੁੱਸੇ ਦੇ ਵਿੱਚ ਆ ਜਾਂਦੀ ਹੈ ਤੇ ਇਹ ਚਾਕੂ ਕੱਢ ਲੈਂਦੀ ਹੈ। ਚਾਕੂ ਕੱਢਣ ਤੋਂ ਬਾਅਦ ਉਸ 42 ਸਾਲਾ ਔਰਤ ਦੇ ਉੱਤੇ ਇਹ 30 ਸਾਲਾ ਔਰਤ ਵਾਰ ਕਰਦੀ ਹੈ। ਉਹ ਭੱਜਦੀ ਹੈ ਆਪਣੀ ਜਾਨ ਬਚਾਉਣ ਲਈ। ਆਖਰ ਉਹ ਇਸ ਦੇ ਹੱਥ ਆ ਜਾਂਦੀ ਹੈ ਤੇ ਇਹ ਉਸ ਦੀ ਗਰਦਨ ਉੱਤੇ ਚਾਕੂ ਦੇ ਨਾਲ ਵਾਰ ਕਰਦੀ ਹੈ ਤੇ ਚਾਕੂ ਉਸ ਦੀ ਗਰਦਨ ਦੇ ਆਰ-ਪਾਰ ਕਰ ਦਿੰਦੀ ਹੈ, ਜਿਸ ਨਾਲ ਉਸ 42 ਸਾਲਾ ਔਰਤ ਦੀ ਮੌਤ ਹੋ ਜਾਂਦੀ ਹੈ। ਤੇ ਜਦੋਂ ਫਿਰ ਇਸ ਕਤਲ ਦੇ ਪਿੱਛੇ ਕਾਰਨ ਦਾ ਪਤਾ ਲੱਗਦਾ ਹੈ ਤਾਂ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ। ਤੁਸੀਂ ਵੀ ਜਦੋਂ ਇਹ ਘਟਨਾ ਸੁਣੋਗੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਕੋਈ ਔਰਤ ਐਦਾਂ ਕਿਵੇਂ ਕਰ ਸਕਦੀ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਮੇਰਠ, ਇਸ ਦਾ ਨਗਰ ਮੰਗਲ ਪਾਂਡੇ। ਇਸ ਨਗਰ ਦੇ ਵਿੱਚ ਇੱਕ ਪਾਰਕ ਜਿਸ ਦਾ ਨਾਂ ਏਕਤਾ ਪਾਰਕ। ਤਕਰੀਬਨ ਸ਼ਾਮ ਦੇ 7 ਵਜੇ ਹੋਏ ਸੀ। ਸੋਨੀ, ਜਿਸ ਦੀ ਉਮਰ 30 ਸਾਲ ਸੀ, ਉਹ ਉਸ ਜਗ੍ਹਾ ਤੇ ਖੜ੍ਹ ਕੇ ਦੀਪਾਲੀ ਦਾ ਇੰਤਜ਼ਾਰ ਕਰ ਰਹੀ ਸੀ। ਦੀਪਾਲੀ ਦੀ ਉਮਰ ਲਗਭਗ 42 ਸਾਲ ਸੀ। ਤਾਂ ਜਦੋਂ ਦੀਪਾਲੀ ਇਸ ਨੂੰ ਆਉਂਦੀ ਦਿਖਾਈ ਦਿੰਦੀ ਹੈ, ਕਿਉਂਕਿ ਦੀਪਾਲੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਸੀ ਤੇ ਜੋ ਇਹ ਸੋਨੀ ਸੀ ਇਹ ਵੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਸੀ। ਇਹ ਦੋਨੋਂ ਪੱਛਮੀ ਬੰਗਾਲ ਦੀਆਂ ਰਹਿਣ ਵਾਲੀਆਂ ਸੀ। ਹੁਣ ਜਦੋਂ ਸੋਨੀ ਦੀਪਾਲੀ ਨੂੰ ਆਉਂਦਾ ਦੇਖਦੀ ਹੈ ਤਾਂ ਇਹ ਉਸ ਦੇ ਕੋਲ ਜਾਂਦੀ ਹੈ, ਉਸ ਨੂੰ ਰੋਕ ਲੈਂਦੀ ਹੈ ਤੇ ਉਸ ਨਾਲ ਗੱਲਾਂ ਕਰਦੀ ਹੈ। ਗੱਲਾਂ ਕਰਨ ਤੋਂ ਬਾਅਦ ਸੋਨੀ ਗੁੱਸੇ ਦੇ ਵਿੱਚ ਆਉਂਦੀ ਹੈ ਤੇ ਚਾਕੂ ਕੱਢ ਲੈਂਦੀ ਹੈ। ਚਾਕੂ ਕੱਢ ਕੇ ਇਸ ਦੇ ਪਿੱਛੇ ਭੱਜਦੀ ਹੈ। ਦੀਪਾਲੀ ਆਪਣੀ ਜਾਨ ਬਚਾਉਣ ਲਈ ਚੀਕਾਂ ਮਾਰਦੀ ਹੈ, ਰੌਲਾ ਪਾਉਂਦੀ ਹੈ, ਪਰ ਕੋਈ ਵੀ ਉਸ ਦੇ ਨੇੜੇ ਨਹੀਂ ਲੱਗਦਾ। ਉੱਥੇ ਜੋ ਗਾਰਡ ਹੁੰਦਾ ਜਿਸ ਦਾ ਨਾਂ ਸੂਬੇਦਾਰ ਸਿੰਘ ਸੀ, ਉਹ ਵੀ ਇਹ ਸਾਰਾ ਘਟਨਾਕ੍ਰਮ ਦੇਖਦਾ ਹੈ, ਪਰ ਦੀਪਾਲੀ ਆਪਣੀ ਜਾਨ ਬਚਾਉਣ ਦੇ ਵਿੱਚ ਨਾਕਾਮਯਾਬ ਹੋ ਜਾਂਦੀ ਹੈ। ਆਖਰ ਜੋ ਇਹ ਸੋਨੀ ਹੁੰਦੀ ਹੈ, ਇਹ ਉਸ ਦੀ ਗਰਦਨ ਦੇ ਉੱਤੇ ਚਾਕੂ ਨਾਲ ਵਾਰ ਕਰਦੀ ਹੈ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੀ ਹੈ। ਹੁਣ ਮੌਕੇ ਤੇ ਪੁਲਿਸ ਆਉਂਦੀ ਹੈ। ਜੋ ਇਹ ਦੀਪਾਲੀ ਹੁੰਦੀ ਹੈ ਇਸ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਇਸ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ।
ਤੇ ਹੁਣ ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਦੀ ਹੈ। ਸਭ ਨੂੰ ਪਤਾ ਹੁੰਦਾ ਕਿ ਜੋ ਇਹ ਕਤਲ ਕੀਤਾ, ਇਹ ਕਤਲ ਕੀਤਾ ਸੋਨੀ ਨੇ, ਜਿਸ ਦੀ ਉਮਰ ਲਗਭਗ 30 ਸਾਲ ਸੀ। ਹੁਣ ਪੁਲਿਸ ਸੋਨੀ ਦੀ ਭਾਲ ਕਰਦੀ ਹੈ, ਤਲਾਸ਼ ਕਰਦੀ ਹੈ ਤੇ ਆਖਰ ਸੋਨੀ ਖੁਦ ਥਾਣੇ ਦੇ ਵਿੱਚ ਆ ਕੇ ਆਤਮ ਸਮਰਪਣ ਕਰ ਦਿੰਦੀ ਹੈ। ਤੇ ਹੁਣ ਜੋ ਕਤਲ ਸੀ ਉਸ ਪਿੱਛੇ ਕੀ ਕਾਰਨ ਸੀ, ਪੁਲਿਸ ਜਾਣਨਾ ਚਾਹੁੰਦੀ ਸੀ ਕਿ ਕਤਲ ਕਿਉਂ ਕੀਤਾ, ਕੀ ਕਾਰਨ ਸੀ। ਤਾਂ ਸੋਨੀ ਤੋਂ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਸੋਨੀ ਜੋ ਦੱਸਦੀ ਹੈ ਉਸ ਨੂੰ ਸੁਣ ਕੇ ਪੁਲਿਸ ਵਾਲੇ ਵੀ ਹੈਰਾਨ ਰਹਿ ਜਾਂਦੇ ਨੇ। ਸੋਨੀ ਦੱਸਦੀ ਹੈ ਕਿ ਮੇਰਾ ਲਗਭਗ 10 ਸਾਲ ਪਹਿਲਾਂ ਵਿਆਹ ਹੋਇਆ ਸੀ। ਵਿਆਹ ਤੋਂ ਬਾਅਦ ਮੇਰੀ ਜੋ ਮੇਰੇ ਪਤੀ ਦੇ ਨਾਲ ਅਣਬਣ ਹੋ ਜਾਂਦੀ ਹੈ ਤੇ ਤਕਰੀਬਨ 2-3 ਸਾਲਾਂ ਤੋਂ ਇਹ ਆਪਣੇ ਪਤੀ ਤੋਂ ਅਲੱਗ ਰਹਿ ਰਹੀ ਸੀ ਇੱਥੇ ਰਜੀਵ ਨਗਰ ਦੇ ਵਿੱਚ। ਇਸ ਦੇ ਘਰ ਦੇ ਨਾਲ ਹੀ ਦੀਪਾਲੀ ਰਹਿੰਦੀ ਸੀ। ਦੀਪਾਲੀ ਦੀ ਉਮਰ ਜੋ ਸੀ ਉਹ ਲਗਭਗ 42 ਸਾਲ ਸੀ। ਦੀਪਾਲੀ ਦੇ 4 ਬੱਚੇ ਸੀ ਤੇ ਬੱਚੇ ਸੋਨੀ ਦੇ ਵੀ ਸੀ। ਜੋ ਦੀਪਾਲੀ ਦਾ ਵੱਡਾ ਮੁੰਡਾ ਹੁੰਦਾ ਜਿਸ ਦਾ ਨਾਮ ਵਿਕਰਮ ਹੁੰਦਾ ਹੈ, ਉਸ ਦਾ ਆਉਣਾ ਜਾਣਾ ਸੋਨੀ ਦੇ ਘਰ ਹੋ ਜਾਂਦਾ ਹੈ। ਇਹਨਾਂ ਵਿੱਚ ਦੋਸਤੀ ਹੁੰਦੀ ਹੈ, ਪਿਆਰ ਹੁੰਦਾ ਹੈ ਤੇ ਉਸ ਤੋਂ ਬਾਅਦ ਇਹਨਾਂ ਦੇ ਸੰਬੰਧ ਬਣਨੇ ਸ਼ੁਰੂ ਹੋ ਜਾਂਦੇ ਆ। ਇਸ ਗੱਲ ਦਾ ਪਤਾ ਦੀਪਾਲੀ ਨੂੰ ਵੀ ਹੁੰਦਾ, ਪਰ ਦੀਪਾਲੀ ਆਪਣੇ ਬੇਟੇ ਵਿਕਰਮ ਨੂੰ ਨਹੀਂ ਰੋਕਦੀ, ਜਿਸ ਦੀ ਉਮਰ ਲਗਭਗ 20-22 ਸਾਲ ਸੀ। ਹੁਣ ਵਿਕਰਮ ਸੋਨੀ ਦੇ ਕੰਟੈਕਟ ਦੇ ਵਿੱਚ ਹੁੰਦਾ ਹੈ। ਵਿਕਰਮ ਤੇ ਸੋਨੀ ਇੱਕ ਦੂਜੇ ਦੇ ਨਾਲ ਪਤੀ ਪਤਨੀਆਂ ਵਾਂਗ ਰਹਿੰਦੇ ਸੀ, ਜਾਣੀ ਸਾਰੀਆਂ ਲੋੜਾਂ ਜੋ ਵਿਕਰਮ ਸੀ ਉਹ ਸੋਨੀ ਦੀਆਂ ਪੂਰੀਆਂ ਕਰਦਾ ਸੀ ਤੇ ਇਸ ਦੇ ਘਰ ਸ਼ਰੇਆਮ ਆਉਂਦਾ ਜਾਂਦਾ ਸੀ। ਸਮਾਂ ਲੰਘਦਾ ਗਾ, ਪਰ ਜੋ ਦੀਪਾਲੀ ਹੁੰਦੀ ਹੈ ਉਸ ਨੂੰ ਇਸ ਗੱਲ ਦਾ ਪਤਾ ਤਾਂ ਹੁੰਦਾ ਹੈ। ਉਹ ਨਹੀਂ ਚਾਹੁੰਦੀ ਹੁੰਦੀ ਕਿ ਜੋ ਵਿਕਰਮ ਹੈ ਉਹ ਸੋਨੀ ਨੂੰ ਮਿਲੇ, ਪਰ ਵਿਕਰਮ ਸੋਨੀ ਦੇ ਘਰ ਜਾਂਦਾ ਸੀ। ਇਹ ਗੱਲ ਦਾ ਦੀਪਾਲੀ ਨੂੰ ਚੰਗਾ ਭਲਾ ਪਤਾ ਸੀ। 6 ਮਹੀਨੇ ਪਹਿਲਾਂ ਲਗਭਗ ਇਹਨਾਂ ਦੀ ਇਸ ਗੱਲ ਪਿੱਛੇ ਲੜਾਈ ਵੀ ਹੁੰਦੀ ਹੈ ਦੀਪਾਲੀ ਤੇ ਸੋਨੀ ਦੀ। ਇਹ ਜੋ ਮਾਮਲਾ ਥਾਣੇ ਵੀ ਜਾਂਦਾ ਹੈ, ਥਾਣੇ ਦੇ ਵਿੱਚੋਂ ਇਹਨਾਂ ਨੂੰ ਸਮਝਾ ਕੇ ਘਰੇ ਭੇਜ ਦਿੱਤਾ ਜਾਂਦਾ ਹੈ। ਪਰ ਜੋ ਦੀਪਾਲੀ ਹੁੰਦੀ ਆ ਉਹ ਚਾਹੁੰਦੀ ਹੁੰਦੀ ਆ ਕਿ ਮੇਰੇ ਮੁੰਡੇ ਦਾ ਵਿਆਹ ਕਿਤੇ ਹੋਰ ਹੋਵੇ, ਸੋਨੀ ਦੇ ਨਾਲ ਨਾ ਹੋਵੇ, ਕਿਉਂਕਿ ਸੋਨੀ ਵਿਆਹੀ ਹੋਈ ਹੈ, ਇਸ ਦੇ ਬੱਚੇ ਵੀ ਨੇ। ਪਰ ਜੋ ਸੋਨੀ ਸੀ ਉਹ ਵਿਕਰਮ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ, ਜੋ ਵਿਕਰਮ ਸੀ ਉਹ ਵੀ ਸੋਨੀ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਪਰ ਜੋ ਦੀਪਾਲੀ ਸੀ ਉਹ ਰਾਹ ਦੇ ਵਿੱਚ ਰੋੜਾ ਸੀ। ਸੋਨੀ ਨੇ ਦੀਪਾਲੀ ਨਾਲ ਗੱਲ ਕੀਤੀ ਕਿ ਤੈਨੂੰ ਪਤਾ ਹੈ ਕਿ ਜੋ ਵਿਕਰਮ ਆ ਉਹ ਮੇਰੇ ਕੋਲ ਆਉਂਦਾ ਤੇ ਮੇਰੇ ਪਤੀ ਵਾਂਗ ਰਹਿੰਦਾ ਹੈ, ਤੈਨੂੰ ਇਹ ਸਭ ਕੁਝ ਜਦੋਂ ਪਤਾ ਸੀ ਤੂੰ ਉਸ ਨੂੰ ਪਹਿਲਾਂ ਰੋਕਣਾ ਸੀ, ਪਰ ਹੁਣ ਮੈਂ ਉਸ ਨਾਲ ਵਿਆਹ ਕਰਵਾਵਾਂਗੀ। ਪਰ ਜੋ ਦੀਪਾਲੀ ਕਹਿੰਦੀ ਹੈ ਕਿ ਮੈਂ ਵਿਕਰਮ ਦਾ ਤੇਰੇ ਨਾਲ ਵਿਆਹ ਨਹੀਂ ਹੋਣ ਦੇਵਾਂਗੀ, ਜਾਣੀ ਦੀਪਾਲੀ ਇਸ ਦੇ ਰਾਹ ਵਿੱਚ ਰੋੜਾ ਬਣਦੀ ਹੈ।
ਕਈ ਵਾਰ ਇਹਨਾਂ ਦੀ ਇਸ ਗੱਲ ਨੂੰ ਲੈ ਕੇ ਬਹਿਸ ਹੁੰਦੀ ਹੈ, ਝਗੜਾ ਹੁੰਦਾ ਹੈ, ਪਰ ਦੀਪਾਲੀ ਇਸ ਗੱਲ ਤੇ ਅੜੀ ਹੋਈ ਸੀ ਕਿ ਜੋ ਮੈਂ ਵਿਕਰਮ ਦਾ ਵਿਆਹ ਕਰਨਾ ਹੈ, ਉਹ ਵਿਆਹ ਕਿਸੇ ਹੋਰ ਨਾਲ ਕਰਨਾ ਹੈ, ਸੋਨੀ ਦੇ ਨਾਲ ਨਹੀਂ ਕਰਨਾ, ਕਿਉਂਕਿ ਸੋਨੀ ਪਹਿਲਾਂ ਵਿਆਹੀ ਹੋਈ ਹੈ। ਪਰ ਸੋਨੀ ਦਾ ਕਹਿਣਾ ਸੀ ਕਿ ਇਹ ਗੱਲ ਤੂੰ ਪਹਿਲਾਂ ਦੇਖਣੀ ਸੀ। ਇਹਨਾਂ ਦਾ ਇਹ ਕੁਝ ਚੱਲਦਾ ਰਹਿੰਦਾ ਹੈ। ਆਖਰ 4 ਦਿਨ ਪਹਿਲਾਂ ਇਹਨਾਂ ਦਾ ਝਗੜਾ ਹੁੰਦਾ ਤੇ ਸੋਨੀ ਮਨ ਬਣਾ ਲੈਂਦੀ ਹੈ ਕਿ ਮੈਂ ਦੀਪਾਲੀ ਨੂੰ ਜਿਉਂਦਾ ਨਹੀਂ ਛੱਡਾਂਗੀ, ਲਾਸਟ ਵਾਰ ਇਸ ਦੇ ਨਾਲ ਗੱਲ ਕਰਾਂਗੀ, ਜੇ ਇਹ ਨਹੀਂ ਮੰਨਦੀ ਤਾਂ ਮੈਂ ਇਸ ਨੂੰ ਮੌਤ ਦੇ ਘਾਟ ਉਤਾਰ ਦੇਵਾਂਗੀ। ਜੋ ਸੋਨੀ ਹੁੰਦੀ ਆ, ਉਹ ਪੱਛਮੀ ਬੰਗਾਲ ਦੀ ਰਹਿਣ ਵਾਲੀ ਹੁੰਦੀ ਆ, ਦੀਪਾਲੀ ਵੀ ਪੱਛਮੀ ਬੰਗਾਲ ਦੀ ਰਹਿਣ ਵਾਲੀ ਹੁੰਦੀ ਹੈ। ਇਹ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀਆਂ ਹੁੰਦੀਆਂ। ਹੁਣ ਸੋਨੀ 40 ਰੁਪਈਆਂ ਦਾ ਇੱਕ ਚਾਕੂ ਖਰੀਦਦੀ ਹੈ ਤੇ 29 ਨਵੰਬਰ 2024 ਨੂੰ ਏਕਤਾ ਪਾਰਕ ਦੇ ਕੋਲ ਖੜ ਜਾਂਦੀ ਹੈ, ਕਿਉਂਕਿ ਇਸ ਨੂੰ ਪਤਾ ਹੁੰਦਾ ਕਿ ਦੀਪਾਲੀ ਤਕਰੀਬਨ ਸ਼ਾਮ ਦੇ 7 ਵਜੇ ਕੰਮ ਕਰਕੇ ਵਾਪਸ ਆਏਗੀ। ਤੇ ਫਿਰ ਜਦੋਂ ਦੀਪਾਲੀ ਨੂੰ ਇਹ ਦੇਖ ਲੈਂਦੀ ਹੈ ਤਾਂ ਇਹ ਦੀਪਾਲੀ ਦੇ ਕੋਲ ਜਾਂਦੀ ਹੈ, ਉਸ ਨੂੰ ਕਹਿੰਦੀ ਹੈ ਕਿ ਤੂੰ ਵਿਕਰਮ ਨੂੰ ਮੇਰੇ ਨਾਲ ਵਿਆਹ ਕਰਾਉਣੋਂ ਨਾ ਰੋਕ, ਤੂੰ ਵਿਕਰਮ ਦਾ ਕਿਤੇ ਹੋਰ ਵਿਆਹ ਨਾ ਕਰ, ਕਿਉਂਕਿ ਤੈਨੂੰ ਪਤਾ ਮੈਂ ਤੇ ਵਿਕਰਮ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਅਸੀਂ ਇੱਕ ਦੂਜੇ ਬਗੈਰ ਨਹੀਂ ਰਹਿ ਸਕਦੇ ਤੇ ਮੈਂ ਵਿਕਰਮ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਪਰ ਜੋ ਦੀਪਾਲੀ ਹੁੰਦੀ ਆ, ਉਹ ਫੇਰ ਉਸ ਨੂੰ ਕਹਿੰਦੀ ਆ ਕਿ ਮੈਂ ਵਿਕਰਮ ਦਾ ਤੇਰੇ ਨਾਲ ਵਿਆਹ ਨਹੀਂ ਹੋਣ ਦੇਵਾਂਗੀ, ਮੈਂ ਵਿਕਰਮ ਦਾ ਵਿਆਹ ਕਿਤੇ ਹੋਰ ਕਰਾਂਗੀ, ਮੈਂ ਉਸ ਦਾ ਰਿਸ਼ਤਾ ਪੱਕਾ ਕਰ ਦਿੱਤਾ। ਹੁਣ ਇਸ ਗੱਲ ਤੋਂ ਸੋਨੀ ਨੂੰ ਗੁੱਸਾ ਆ ਜਾਂਦਾ ਹੈ। ਸੋਨੀ ਚਾਕੂ ਕੱਢਦੀ ਹੈ ਤੇ ਇਸ ਉੱਪਰ ਵਾਰ ਕਰਦੀ ਹੈ। ਇਹ ਭੱਜਣ ਦੀ ਕੋਸ਼ਿਸ਼ ਕਰਦੀ ਹੈ, ਪਹਿਲਾ ਵਾਰ ਇਸ ਦੀ ਢੂਹੀ ਦੇ ਉੱਤੇ ਹੁੰਦਾ ਹੈ ਤੇ ਉਸ ਤੋਂ ਬਾਅਦ ਫਿਰ ਇਹ ਅੱਗੇ ਅੱਗੇ ਭੱਜਦੀ ਹੈ ਤੇ ਜੋ ਸੋਨੀ ਹੁੰਦੀ ਹੈ, ਉਹ ਇਸ ਦੇ ਪਿੱਛੇ ਪਿੱਛੇ ਭੱਜਦੀ ਹੈ। ਤਕਰੀਬਨ 8 ਮਿੰਟ ਇਹ ਸਾਰੀ ਘਟਨਾ ਨੂੰ ਲੱਗਦੇ ਆ ਤੇ ਜੋ ਦੀਪਾਲੀ ਹੁੰਦੀ ਆ, ਉਹ ਆਖਰ ਸੋਨੀ ਦੇ ਹੱਥ ਚੜ ਜਾਂਦੀ ਹੈ, ਜਾਣੀ ਸੋਨੀ ਉਸ ਉੱਪਰ ਚਾਕੂਆਂ ਦੇ ਨਾਲ ਵਾਰ ਕਰਦੀ ਹੈ ਤੇ ਵਾਰ ਉਸ ਦੀ ਗਰਦਨ ਦੇ ਉੱਤੇ ਹੁੰਦਾ ਹੈ, ਚਾਕੂ ਉਸ ਦੀ ਗਰਦਨ ਦੇ ਆਰ ਪਾਰ ਲੰਘ ਜਾਂਦਾ ਹੈ ਤੇ ਜੋ ਦੀਪਾਲੀ ਹੁੰਦੀ ਹੈ, ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਪੁਲਿਸ ਆਉਂਦੀ ਹੈ, ਪੁਲਿਸ ਸੋਨੀ ਦੇ ਉੱਤੇ ਕੇਸ ਦਰਜ ਕਰਦੀ ਹੈ, ਇਸ ਨੂੰ ਗ੍ਰਿਫਤਾਰ ਕਰਕੇ ਇਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਸੋਨੀ ਨੂੰ ਅਦਾਲਤ ਵੱਲੋਂ ਕੀ ਸਜ਼ਾ ਮਿਲਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਆ। ਕਿਵੇਂ ਇੱਕ ਔਰਤ ਨੇ ਦੂਸਰੀ ਔਰਤ ਨੂੰ ਹੀ ਮਾਰ ਦਿੱਤਾ। ਅੱਜ ਤੱਕ ਸ਼ਾਇਦ ਤੁਸੀਂ ਇਦਾਂ ਦੀ ਕੋਈ ਘਟਨਾ ਸੁਣੀ ਹੋਵੇ ਕਿ ਕੁੜੀ ਨੇ ਮੁੰਡੇ ਦੀ ਮਾਂ ਨੂੰ ਮਾਰ ਦਿੱਤਾ, ਸਿਰਫ ਇਸ ਲਈ ਕਿ ਮਾਂ ਰਾਹ ਵਿੱਚ ਰੋੜਾ ਬਣਦੀ ਸੀ ਕਿ ਮੇਰੇ ਮੁੰਡੇ ਦਾ ਵਿਆਹ ਸੋਨੀ ਦੇ ਨਾਲ ਨਾ ਹੋਵੇ, ਉਸ ਔਰਤ ਦੇ ਨਾਲ ਨਾ ਹੋਵੇ, ਕਿਉਂਕਿ ਉਹ ਵਿਆਹਿਆ ਹੋਇਆ। ਇਸ ਕੇਸ ਦੇ ਵਿੱਚ ਇਹ ਵੀ ਦੇਖਣ ਨੂੰ ਮਿਲਦਾ ਹੈ ਕਿ ਜਦੋਂ ਦੀਪਾਲੀ ਨੂੰ ਪਤਾ ਸੀ ਕਿ ਉਸ ਦਾ ਬੇਟਾ ਜੋ ਵਿਕਰਮ ਹੈ ਉਹ ਸੋਨੀ ਦੇ ਕੋਲ ਜਾਂਦਾ ਹੈ, ਸੋਨੀ ਦੇ ਘਰ ਰਹਿੰਦਾ, ਸੋਨੀ ਦੇ ਨਾਲ ਉਸ ਦੇ ਨਜਾਇਜ਼ ਸੰਬੰਧ ਨੇ, ਪਰ ਦੀਪਾਲੀ ਨੇ ਪਹਿਲਾਂ ਉਸ ਨੂੰ ਨਹੀਂ ਰੋਕਿਆ। ਫਿਰ ਜਦੋਂ ਦੀਪਾਲੀ ਨੂੰ ਲੱਗਿਆ ਕਿ ਹੁਣ ਮੈਂ ਇਸ ਦਾ ਵਿਆਹ ਕਿਤੇ ਹੋਰ ਕਰ ਦੇਵਾਂ, ਸੋਨੀ ਦੇ ਨਾਲ ਇਸ ਦਾ ਵਿਆਹ ਨਾ ਹੋਵੇ, ਤਾਂ ਉਹ ਸੋਨੀ ਨੂੰ ਰਾਹ ਦੇ ਵਿੱਚ ਰੋੜਾ ਲੱਗੀ ਤੇ ਉਸ ਨੇ ਉਸ ਦੀ ਗਰਦਨ ਤੇ ਚਾਕੂ ਨਾਲ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।